ਦੇ ਪਿਆਰੇ ਹੋ, ਤੁਹਾਡੇ ਨਾਲ ਇਹਨਾਂ ਦਾ ਮਹਾਰਾਜ ਕੀ ਕੋਈ ਕਾਰਜ ਨਹੀਂ, ਕੋਈ ਤੁਹਾਡੇ ਨਾਲ ਇਹਨਾਂ ਦਾ ਲੈਣਾ ਦੇਣਾ ਨਹੀਂ, ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਿਉਂ? ਤੇ ਮਹਾਰਾਜ ਆਖਣ ਲੱਗੇ, ਇਹ ਨਹੀਂ ਜਾਣਦੇ, ਇਹ ਨਹੀਂ ਜਾਣਦੇ ਉਸ ਪਰਮੇਸ਼ਰ ਦੀ ਖੇਡ ਨੂੰ, ਕਿਉਂਕਿ ਇਹ ਦੁਨੀਆਦਾਰੀ ਦੇ ਵਿੱਚ ਹੀ ਫਸੇ ਹੋਏ ਨੇ, ਲੋਕ ਲਾਜ ਦੇ ਵਿੱਚ ਹੀ ਫਸੇ ਹੋਏ ਨੇ। ਇਸ ਕਰਕੇ ਇੱਥੇ ਹੁਣ ਜਦੋਂ ਵੀ ਕਹਿੰਦੇ ਵੀ ਜਾਂਦਾ ਹੈ ਭਾਈ ਮਰਦਾਨਾ, ਭਾਵੇਂ ਉਹ ਬੈਠੇ, ਭਾਵੇਂ ਉੱਠੇ, ਭਾਵੇਂ ਚੁੱਪ ਰਵੇ, ਭਾਵੇਂ ਬੋਲੇ, ਪਰ ਫੇਰ ਵੀ ਇਹ ਨਹੀਂ ਜਰਦੇ। ਤੇ ਇੱਥੇ ਸਾਡਾ ਹੁਣ ਗੁਜ਼ਾਰਾ ਨਹੀਂ। ਜਿੱਥੇ ਸੰਗਤ ਹੋਵੇਗੀ, ਪਰਮੇਸ਼ਰ ਦਾ ਨਾਮ ਜਪਿਆ ਜਾਏਗਾ, ਉੱਥੇ ਹੀ ਆਨੰਦ ਹੋਵੇਗਾ। ਇਹ ਜਦੋਂ ਬਚਨ ਭਾਈ ਲਾਲੋ ਦੇ ਪਾਸ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਨੇ ਰੱਖੇ, ਤੇ ਉਸ ਵੇਲੇ ਭਾਈ ਲਾਲੋ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰਦਾ ਹੈ, ਮਹਾਰਾਜ ਕਿਰਪਾ ਕਰੋ ਨਾ, ਜ਼ਿਆਦਾ ਨਹੀਂ, ਇੱਕ ਮਹੀਨਾ ਤੇ ਸੱਚੇ ਪਾਤਸ਼ਾਹ।